ਤੇ ਆਮ ਆਦਮੀ ਪਾਰਟੀ ਦੇ ਵੱਲੋਂ ਜਿਹੜੇ ਕੁਲਦੀਪ ਸਿੰਘ ਧਾਲੀਵਾਲ ਨੂੰ ਅੰਮ੍ਰਿਤਸਰ ਤੋਂ ਜਿਹੜਾ ਹੈ ਉਮੀਦਵਾਰ ਐਲਾਨਿਆ ਹੈ, ਤੁਹਾਨੂੰ ਕੀ ਲੱਗਦਾ ਹੈ ਕਿ ਉਹ ਕਿੰਨਾ ਕੁ ਲੋਕਾਂ ਦੀਆਂ ਉਮੀਦਾਂ ਤੇ ਖਰਾ ਉਤਰਨਗੇ?
ਪੰਜਾਬ ਦੇ ਵਿੱਚ ਬਾਨਵੇਂ ਵਿਧਾਇਕ ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਦਿੱਤੇ, ਇਹ ਲੋਕਾਂ ਦਾ ਪਿਆਰ ਹੀ ਸੀ। ਉਹਨਾਂ ਨੇ ਦੋ ਸਾਲ ਦੇ ਆਪਣੇ ਟੈਨਿਓਰ ਦੇ ਵਿੱਚ ਜਿੰਨਾ ਪੰਜਾਬ ਸਰਕਾਰ ਦੇ ਮੰਤਰੀਸ਼ਿਪ ਦੇ ਵਿੱਚ ਕੰਮ ਕੀਤਾ, ਉਹ ਕਿਸੇ ਤੋਂ ਲੁਕਿਆ ਨਹੀਂ। ਨਜਾਇਜ਼ ਕਬਜ਼ੇ ਜਿਹੜੇ ਲੋਕਾਂ ਨੇ ਗਿਆਰਾਂ ਹਜ਼ਾਰ ਏਕੜ ਜ਼ਮੀਨ ਜਿਹੜੀ ਪੰਜਾਬ ਦੇ ਪੁਰਾਣੀਆਂ ਸਰਕਾਰਾਂ ਦੇ ਚਹੇਤਿਆਂ ਨੇ ਦੱਬ ਕੇ ਰੱਖੀ ਸੀ, ਉਹ ਛੁਡਵਾਈ ਗਈ, ਉਹ ਪੰਚਾਇਤਾਂ ਦੇ ਹਵਾਲੇ ਕੀਤੀ ਗਈ। ਉਹਨਾਂ ਦੇ ਨਾਲ ਪੰਚਾਇਤਾਂ ਦੀ ਆਮਦਨ ਵਿੱਚ ਵਾਧਾ ਹੋਇਆ ਤੇ ਉਹੀ ਪੈਸਾ ਲੋਕਾਂ ਦੇ ਪਿੰਡਾਂ 'ਚ ਲੱਗਾ, ਗਲੀਆਂ 'ਚ ਲੱਗਾ, ਨਾਲੀਆਂ 'ਚ ਲੱਗਾ।
ਜਦੋਂ ਸਰਕਾਰ ਬਣਨ ਤੋਂ ਪਹਿਲਾਂ ਲੋਕਾਂ ਦੇ ਵਿੱਚ ਜਦੋਂ ਗਈ ਸੀ ਸਰਕਾਰ, ਤਾਂ ਉਹੀ ਵਾਅਦੇ ਦਾਅਵੇ ਸੀ ਜਾਂ ਹੁਣ ਬਦਲ ਗਏ ਦਾ ਵਾਅਦੇ ਦਾਅਵੇ?
ਸੀਐਮ ਪੰਜਾਬ ਜੀ ਨੇ ਜੋ ਪੰਜਾਬ ਦੇ ਲੋਕਾਂ ਨੂੰ ਗਰੰਟੀਆਂ ਦਿੱਤੀਆਂ ਜਾਂ ਦੇ ਕੇ ਗਏ, ਉਹ ਤਕਰੀਬਨ ਤੁਸੀਂ ਦੇਖਿਆ ਜਿਹਦੇ 'ਚ ਛੇ ਸੌ ਯੂਨਿਟ ਬਿਜਲੀ ਫ੍ਰੀ ਪੰਜਾਬ ਸਰਕਾਰ ਦੇ ਸੌ ਦਿਨ ਦੇ ਅੰਦਰ ਅੰਦਰ ਦਿੱਤੀ ਗਈ, ਤਿੰਨਾਂ ਮਹੀਨੇ ਦੇ ਅੰਦਰ ਅੰਦਰ ਦਿੱਤੀ ਗਈ। ਪੰਜਾਬ ਦੇ ਵਿੱਚ ਮੁਹੱਲਾ ਕਲੀਨਿਕ ਦਿੱਲੀ ਦੀ ਤਰਜ਼ ਤੇ ਖੋਲ੍ਹੇ ਗਏ, ਉਹਨਾਂ ਦੇ ਵਿੱਚ ਵੀ ਸਕਸੈਸਫੁਲ ਚੱਲ ਰਿਹਾ। ਅੱਜ ਲੱਖਾਂ ਲੋਕ ਜਿਹੜੇ ਆ ਉਹ ਇਹਨਾਂ ਮੁਹੱਲਾ ਕਲੀਨਿਕਾਂ ਤੋਂ ਇਲਾਜ ਕਰਵਾ ਰਹੇ। ਜਿਨ੍ਹਾਂ ਲੋਕਾਂ ਕੋਲ ਡਾਕਟਰ ਦੀ ਪਰਚੀ ਫੀਸ ਤੱਕ ਦੇ ਪੈਸੇ ਨਹੀਂ ਸੀ ਹੋਏ, ਅੱਜ ਉਹ ਆਰਾਮ ਨਾਲ ਦਵਾਈ ਲੈ ਰਹੇ ਆ। ਪੰਜਾਬ ਦੇ ਵਿੱਚ ਪਚਾਸੀ ਪਰਸੈਂਟ ਗਰੰਟੀਆਂ ਜਿਹੜੀਆਂ ਉਹ ਅੱਜ ਪੂਰੀਆਂ ਹੋ ਚੁੱਕੀਆਂ। ਜੇ ਪੰਜ ਸੱਤ ਪਰਸੈਂਟ ਦਸ ਪਰਸੈਂਟ ਗਰੰਟੀਆਂ ਰਹਿ ਗਈਆਂ ਤੇ ਸਾਡੇ ਇਹ ਸਰਕਾਰ ਦਾ ਤਿੰਨ ਸਾਲ ਦਾ ਟੈਨਿਓਰ ਅਜੇ ਹੋਰ ਪਿਆ, ਅਸੀਂ ਉਹਨਾਂ 'ਚ ਜ਼ਰੂਰ ਪੂਰੀਆਂ ਕਰਾਂਗੇ। ਤੁਸੀਂ ਇੱਕ ਬੰਨੇ ਪੰਜਾਬ ਪੁਰਾਣੀਆਂ ਸਰਕਾਰਾਂ ਦਾ ਦਸ ਸਾਲ ਦਾ ਰਿਕਾਰਡ ਕੱਢ ਲਓ, ਬੀਜੇਪੀ ਦਾ ਕੱਢ ਲਓ, ਕਾਂਗਰਸ ਦਾ ਕੱਢ ਲਓ, ਅਕਾਲੀਆਂ ਦਾ ਕੱਢ ਲਓ ਤੇ ਸਾਢੇ ਦੋ ਸਾਲਾਂ ਦਾ ਕੰਮ ਕਰਦਾ ਰਿਕਾਰਡ ਕੱਢ ਲਓ, ਸਾਡਾ ਕਿਤੇ ਜ਼ਿਆਦਾ ਕੰਮ ਹੋਇਆ। ਸੋ ਜਿਹੜੀਆਂ ਗਰੰਟੀਆਂ ਦਿੱਤੀਆਂ ਉਹ ਪੂਰੀਆਂ ਕੀਤੀਆਂ, ਜਿਹੜੀ ਰਹਿ ਗਈ ਉਹ ਵੀ ਆਉਣ ਵਾਲੇ ਸਮੇਂ 'ਚ ਜ਼ਰੂਰ ਪੂਰੀ ਕਰਾਂਗੇ।
ਮੁਕਾਬਲਾ ਕਿਵੇਂ ਦੇਖਦੇ ਹੋ?
ਮੁਕਾਬਲਾ ਤੇ ਤਾਂ ਹੋਵੇ ਜੇ ਕੋਈ ਸਾਡੇ ਲੈਵਲ ਦਾ ਹੋਵੇ। ਬੀਜੇਪੀ ਨੂੰ ਪਿਛਲੇ ਪੰਦਰਾਂ ਸਾਲਾਂ ਚੋਂ ਇੱਕ ਵੀ ਬੰਦਾ ਜਿਹੜਾ ਅੰਮ੍ਰਿਤਸਰ ਦੇ ਵਿੱਚੋਂ ਕੈਂਡੀਡੇਟ ਦੇ ਤੌਰ ਤੇ ਨਹੀਂ ਮਿਲਿਆ। ਪਹਿਲਾਂ ਪੁਰੀ ਸਾਹਿਬ ਆ ਗਏ, ਫਿਰ ਜੇਤਲੀ ਸਾਹਿਬ ਆ ਗਏ, ਹੁਣ ਇਸ ਵਾਰੀ ਐਮਬੈਸਡਰ ਸਾਹਿਬ ਨੂੰ ਲੈਣ ਦਾ।
ਵਿਰੋਧੀਆਂ ਵੱਲੋਂ ਕਿਹਾ ਗਿਆ ਹੈ ਕਿ ਜਦੋਂ ਦੀ ਮੌਜੂਦਾ ਸਰਕਾਰ ਬਣੀ ਹੈ ਤੇ ਡਾਵਾਡੋਲ ਹੋ ਗਈ ਹੈ ਸਥਿਤੀ, ਕਾਨੂੰਨ ਦੀ ਵਿਵਸਥਾ ਜਿਹੜੀ ਹੈ ਉਹ ਵਿਗੜ ਗਈ।
ਰਿਕਾਰਡ ਕੱਢ ਲਓ, ਔਨ ਰਿਕਾਰਡ ਜਿੰਨੇ ਨਸ਼ੇ ਦੇ ਸਮਗਲਰ ਸੀ ਕਿੰਨੇ ਫੜ ਕੇ ਸੀ ਜੇਲ੍ਹਾਂ 'ਚ ਤਾੜੇ, ਕਿੰਨਿਆਂ ਦੇ ਨਸ਼ੇ ਦੇ ਐਨਡੀਪੀਐਸ ਕੇਸ ਦਰਜ ਹੋਏ, ਕਿੰਨਿਆਂ ਦੀਆਂ ਜਾਇਦਾਦਾਂ ਕੁਰਕ ਕੀਤੀਆਂ, ਕਿੰਨਿਆਂ ਦੇ ਜਿਹੜੇ ਆ ਜਿਹੜੇ ਸ਼ਰਾਰਤੀ ਅਨਸਰ ਸੀ ਉਹਨਾਂ ਨੂੰ ਫੜ ਕੇ ਪਰਚੇ ਦਿੱਤੇ ਗਏ, ਉਹਨਾਂ ਨੂੰ ਜੇਲ੍ਹ ਦੇ ਅੰਦਰ ਡੱਕਿਆ ਗਿਆ।
ਸਤਿ ਸ਼੍ਰੀ ਅਕਾਲ, Sanjha TV ਦੇਖ ਰਹੇ ਹੋ ਤੁਸੀਂ ਤੇ ਮੈਂ ਰੋਬਿਆ ਥੰਜਲ ਤੁਹਾਡੇ ਨਾਲ ਇਸ ਵੇਲੇ ਹਾਜ਼ਰ ਹਾਂ ਜੀ ਗੁਰੂ ਨਗਰੀ ਦੇ ਵਿੱਚ, ਯਾਨੀ ਕਿ ਅੰਮ੍ਰਿਤਸਰ ਦੇ ਵਿੱਚ ਹੈ। ਤਾਂ ਲੋਕ ਸਭਾ ਚੋਣਾਂ ਨੂੰ ਲੈ ਕੇ ਬਿਗੁਲ ਵੱਜ ਚੁੱਕਾ ਹੈ, ਚਾਰੇ ਪਾਰਟੀਆਂ ਨੇ ਆਪਣੇ ਉਮੀਦਵਾਰ ਐਲਾਨ ਦਿੱਤੇ ਨੇ ਤੇ ਇਸ ਬਾਬਤ ਆਪਾਂ ਡਾਕਟਰ ਜਸਵੀਰ ਸਿੰਘ ਸੰਧੂ ਦੇ ਨਾਲ ਗੱਲਬਾਤ ਕਰਦੇ ਹਾਂ ਜਿਹੜੇ ਕਿ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ, ਕਿ ਉਹਨਾਂ ਦਾ ਇਸ ਬਾਰੇ ਕੀ ਕਹਿਣਾ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਚੈਨਲ ਵੇਖੇ ਸਾਰੇ ਵੀਰਾਂ ਤੇ ਭੈਣਾਂ ਨੂੰ ਮੇਰੇ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਹਾਂਜੀ ਜਸਵੀਰ ਜੀ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਸਾਰੇ ਹੀ ਜਿਹੜੇ ਪਾਰਟੀ ਦੇ ਆਗੂ ਜਿਹੜੇ ਐਲਾਨੇ ਜਾ ਚੁੱਕੇ ਨੇ ਤੇ ਆਮ ਆਦਮੀ ਪਾਰਟੀ ਦੇ ਵੱਲੋਂ ਜਿਹੜੇ ਕੁਲਦੀਪ ਸਿੰਘ ਧਾਲੀਵਾਲ ਨੂੰ ਅੰਮ੍ਰਿਤਸਰ ਤੋਂ ਜਿਹੜਾ ਹੈ ਉਮੀਦਵਾਰ ਐਲਾਨਿਆ ਹੈ, ਤੁਹਾਨੂੰ ਕੀ ਲੱਗਦਾ ਹੈ ਕਿ ਉਹ ਕਿੰਨਾ ਕੁ ਲੋਕਾਂ ਦੀਆਂ ਉਮੀਦਾਂ ਤੇ ਖਰਾ ਉਤਰਨਗੇ ਤੇ ਕਿੰਨੀ ਕੁ ਟੱਕਰ ਬਾਕੀ ਉਮੀਦਵਾਰਾਂ ਨੂੰ ਦੇ ਦੇਣਗੇ?
ਵੇਖੋ ਜੀ, ਤੁਸੀਂ ਦੇਖਿਆ ਪੰਜਾਬ ਦੇ ਵਿੱਚ ਬਾਨਵੇਂ ਵਿਧਾਇਕ ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਦਿੱਤੇ। ਇਹ ਲੋਕਾਂ ਦਾ ਪਿਆਰ ਹੀ ਸੀ ਕਿ ਜਿਹੜਾ ਇੰਨਾ ਜਿਹੜਾ ਵੱਡਾ ਜੋਸ਼ ਖਰੋਸ਼ ਦੇ ਨਾਲ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ। ਸੋ ਸਾਡੇ ਉਮੀਦਵਾਰ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ, ਲੋਕ ਸਭਾ ਹਲਕਾ ਅੰਮ੍ਰਿਤਸਰ ਤੋਂ ਜਿਹੜੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ, ਉਹਨਾਂ ਦੀ ਉਹ ਕਿਸੇ ਜਾਣ ਪਛਾਣ ਦੇ ਮੁਹਤਾਜ ਨਹੀਂ। ਉਹਨਾਂ ਨੇ ਦੋ ਸਾਲ ਦੇ ਆਪਣੇ ਟੈਨਿਓਰ ਦੇ ਵਿੱਚ ਜਿੰਨਾ ਪੰਜਾਬ ਸਰਕਾਰ ਦੇ ਮੰਤਰੀਸ਼ਿਪ ਦੇ ਵਿੱਚ ਕੰਮ ਕੀਤਾ, ਉਹ ਕਿਸੇ ਤੋਂ ਲੁਕਿਆ ਨਹੀਂ। ਨਜਾਇਜ਼ ਕਬਜ਼ੇ ਜਿਹੜੇ ਲੋਕਾਂ ਨੇ ਗਿਆਰਾਂ ਹਜ਼ਾਰ ਏਕੜ ਜ਼ਮੀਨ ਜਿਹੜੀ ਪੰਜਾਬ ਦੇ ਪੁਰਾਣੀਆਂ ਸਰਕਾਰਾਂ ਦੇ ਚਹੇਤਿਆਂ ਨੇ ਦੱਬ ਕੇ ਰੱਖੀ ਸੀ, ਉਹ ਛੁਡਵਾਈ ਗਈ, ਉਹ ਪੰਚਾਇਤਾਂ ਦੇ ਹਵਾਲੇ ਕੀਤੀ ਗਈ। ਉਹਨਾਂ ਦੇ ਨਾਲ ਪੰਚਾਇਤਾਂ ਦੀ ਆਮਦਨ ਵਿੱਚ ਵਾਧਾ ਹੋਇਆ ਤੇ ਉਹੀ ਪੈਸਾ ਲੋਕਾਂ ਦੇ ਪਿੰਡਾਂ 'ਚ ਲੱਗਾ, ਗਲੀਆਂ 'ਚ ਲੱਗਾ, ਨਾਲੀਆਂ 'ਚ ਲੱਗਾ, ਪਿੰਡਾਂ ਦੇ ਵਿਕਾਸ ਦੇ ਲੱਗਾ, ਪਿੰਡਾਂ ਦੇ ਛੱਪੜਾਂ ਤੇ ਲੱਗਾ, ਪਿੰਡਾਂ ਦੇ ਹੋਰਨਾਂ ਪੰਚਾਇਤਾਂ ਦੇ ਜਿਹੜੇ ਕੰਮ ਰੁਕੇ ਹੋਏ ਉਹਨਾਂ ਤੇ ਲੱਗਾ। ਸੋ ਪੰਜਾਬ ਦੀ ਸਰਕਾਰ ਨੇ ਵਿੱਚ ਜਿੰਨੇ ਕੰਮ ਕੀਤੇ ਆ, ਦੋ ਸਾਲ ਦਾ ਰਿਕਾਰਡ ਤੋੜ ਕੰਮ ਕੀਤਾ, ਉਹ ਲੋਕਾਂ ਦੇ ਵਿੱਚ ਲੈ ਕੇ ਜਾਵਾਂਗੇ ਤਾਂ ਜੋ ਦੁਨੀਆ ਨੂੰ ਇਹ ਪਤਾ ਲੱਗ ਸਕੇ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਜਿਹੜੇ ਕੰਮ ਪਿਛਲੇ ਦਸ ਸਾਲਾਂ ਦੀਆਂ ਸਰਕਾਰਾਂ ਨਹੀਂ ਕਰ ਸਕੀਆਂ, ਉਹ ਦੋ ਸਾਲਾਂ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੀਤੇ ਆ।
ਤੇ ਢਾਈ ਸਾਲ ਹੋ ਗਏ ਨੇ ਮੌਜੂਦਾ ਸਰਕਾਰ ਜਿਹੜੀ ਹੈ ਉਸਨੇ ਕੰਮ ਕੀਤੇ ਨੇ, ਤਾਂ ਤੁਹਾਨੂੰ ਲੱਗਦਾ ਕਿ ਜਦੋਂ ਸਰਕਾਰ ਬਣਨ ਤੋਂ ਪਹਿਲਾਂ ਲੋਕਾਂ ਦੇ ਵਿੱਚ ਜਦੋਂ ਗਈ ਸੀ ਸਰਕਾਰ ਤਾਂ ਉਹੀ ਵਾਅਦੇ ਦਾਅਵੇ ਸੀ ਜਾਂ ਹੁਣ ਬਦਲ ਗਏ ਵਾਅਦੇ ਦਾਅਵੇ ਜਾਂ ਪਹਿਲਾਂ ਦੀ ਤਰ੍ਹਾਂ ਨੇ ਉਹ, ਜਾਂ ਹੁਣ ਕੁਝ ਨਵਾਂ ਲੋਕਾਂ ਦੇ ਵਿੱਚ ਲੈ ਕੇ ਜਾਓਗੇ ਕਿ ਹੁਣ ਅਸੀਂ ਇਸ ਵਾਰ ਤੁਹਾਡੇ ਲਈ ਆਹ ਕਰਾਂਗੇ, ਕੀ ਕਹੋਗੇ?
ਤੁਸੀਂ ਦੇਖੋ ਜੀ, ਪੰਜਾਬ ਦੇ ਵਿੱਚ ਜੋ ਸਰਕਾਰ ਨਹੀਂ ਸੀ ਬਣੀ, ਸਾਡੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਤੇ ਸਰਦਾਰ ਭਗਵੰਤ ਸਿੰਘ ਮਾਨ ਸੀਐਮ ਪੰਜਾਬ ਜੀ ਨੇ ਜੋ ਪੰਜਾਬ ਦੇ ਲੋਕਾਂ ਨੂੰ ਗਰੰਟੀਆਂ ਦਿੱਤੀਆਂ ਜਾਂ ਦੇ ਕੇ ਗਏ, ਉਹ ਤਕਰੀਬਨ ਤੁਸੀਂ ਦੇਖਿਆ ਜਿਹਦੇ ਚ ਛੇ ਸੌ ਯੂਨਿਟ ਬਿਜਲੀ ਫ੍ਰੀ ਪੰਜਾਬ ਸਰਕਾਰ ਦੇ ਸੌ ਦਿਨ ਦੇ ਅੰਦਰ ਅੰਦਰ ਦਿੱਤੀ ਗਈ, ਤਿੰਨਾਂ ਮਹੀਨੇ ਦੇ ਅੰਦਰ ਅੰਦਰ ਦਿੱਤੀ ਗਈ। ਪੰਜਾਬ ਦੇ ਵਿੱਚ ਮੁਹੱਲਾ ਕਲੀਨਿਕ ਦਿੱਲੀ ਦੀ ਤਰਜ਼ ਤੇ ਖੋਲ੍ਹੇ ਗਏ, ਉਹਨਾਂ ਦੇ ਵਿੱਚ ਵੀ ਸਕਸੈਸਫੁਲ ਚੱਲ ਰਹੇ ਆ। ਅੱਜ ਲੱਖਾਂ ਲੋਕ ਜਿਹੜੇ ਆ ਉਹ ਇਹਨਾਂ ਮੁਹੱਲਾ ਕਲੀਨਿਕਾਂ ਤੋਂ ਇਲਾਜ ਕਰਵਾ ਰਹੇ। ਜਿਨ੍ਹਾਂ ਲੋਕਾਂ ਕੋਲ ਡਾਕਟਰ ਦੀ ਪਰਚੀ ਫੀਸ ਤੱਕ ਦੇ ਪੈਸੇ ਨਹੀਂ ਸੀ ਹੋਜੇ, ਅੱਜ ਉਹ ਆਰਾਮ ਨਾਲ ਦਵਾਈ ਲੈ ਰਹੇ ਆ। ਸੋ ਵਧੀਆ ਚੱਲ ਰਿਹਾ। ਸਾਡੇ ਔਨ ਰਿਕਾਰਡ ਲੱਖਾਂ ਲੋਕ ਜਿਹੜੇ ਉਹ ਪੰਜਾਬ ਦੇ ਮੁਹੱਲਾ ਕਲੀਨਿਕਾਂ ਤੋਂ ਇਲਾਜ ਕਰਾ ਰਹੇ ਆ। ਸੋ ਜੇ ਬਿਜਲੀ 'ਚ ਗੱਲ ਕਰੀਏ, ਛੇ ਸੌ ਯੂਨਿਟ ਬਿਜਲੀ ਫ੍ਰੀ ਦੀ ਗਾਰੰਟੀ ਦਿੱਤੀ। ਸਭ ਤੋਂ ਪਹਿਲਾਂ ਤਾਂ ਦੇਖੀਏ ਪਚਾਨਵੇਂ ਪਰਸੈਂਟ ਲੋਕਾਂ ਦਾ ਜਿਹੜਾ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ। ਕਿਉਂ ਆ ਰਿਹਾ? ਕਿਉਂਕਿ ਪੰਜਾਬ ਦੇ ਵਿੱਚ ਇਮਾਨਦਾਰ ਸਰਕਾਰ ਹੈ। ਪੰਜਾਬ ਦੇ ਵਿੱਚ ਸਾਡੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਹੈ, ਜਿਨ੍ਹਾਂ ਨੇ ਜ਼ੀਰੋ ਟੋਲਰੈਂਸ ਦੇ ਉੱਤੇ ਕਰਪਸ਼ਨ ਖਤਮ ਕੀਤੀ, ਸੈਂਡ ਮਾਫੀਆ ਖਤਮ ਕੀਤਾ, ਲੈਂਡ ਮਾਫੀਆ ਖਤਮ ਕੀਤਾ, ਟਰਾਂਸਪੋਰਟ ਮਾਫੀਆ ਖਤਮ ਕੀਤਾ ਤੇ ਹੋਰ ਵੀ ਇਹੋ ਜਿਹੇ ਕੇਬਲ ਮਾਫੀਆ ਖਤਮ ਕੀਤਾ, ਹੋਰ ਵੀ ਇਹੋ ਜਿਹੇ ਜਿਹੜੇ ਮਾਫੀਏ ਜਿਹੜੇ ਪੁਰਾਣੀਆਂ ਸਰਕਾਰਾਂ ਨੇ ਚਲਾਏ ਹੋਏ ਸੀ, ਉਹ ਸਾਰੇ ਸਾਰੇ ਖਤਮ ਕਰਕੇ ਪੰਜਾਬ ਸਰਕਾਰ ਨੇ ਦੋ ਸਾਲਾਂ ਦੇ ਵਿੱਚ ਰਿਕਾਰਡ ਤੋੜ ਕੰਮ ਹਾਸਲ ਕੀਤਾ, ਜਿਹਦੇ ਕਰਕੇ ਪੰਜਾਬ ਦੇ ਵਿੱਚ ਪਚਾਨਵੇਂ ਪਰਸੈਂਟ ਗਰੰਟੀਆਂ ਜਿਹੜੀਆਂ ਉਹ ਅੱਜ ਪੂਰੀਆਂ ਹੋ ਚੁੱਕੀਆਂ। ਜੇ ਪੰਜ ਸੱਤ ਪਰਸੈਂਟ ਦਸ ਪਰਸੈਂਟ ਗਰੰਟੀਆਂ ਰਹਿ ਗਈਆਂ ਤੇ ਸਾਡੇ ਇਹ ਸਰਕਾਰ ਦਾ ਤਿੰਨ ਸਾਲ ਦਾ ਟੈਨਿਓਰ ਅਜੇ ਹੋਰ ਪਿਆ, ਅਸੀਂ ਉਹਨਾਂ 'ਚ ਜ਼ਰੂਰ ਪੂਰੀਆਂ ਕਰਾਂਗੇ। ਸੋ ਅਸੀਂ ਲੋਕਾਂ ਦੇ ਵਿੱਚ ਘਰਾਂ ਦੇ ਵਿੱਚ ਇਹੀ ਮੈਸੇਜ ਲੈ ਕੇ ਜਾਵਾਂਗੇ, ਤੁਸੀਂ ਇੱਕ ਬੰਨੇ ਪੰਜਾਬ ਪੁਰਾਣੀਆਂ ਸਰਕਾਰਾਂ ਦਾ ਦਸ ਸਾਲ ਦਾ ਰਿਕਾਰਡ ਕੱਢ ਲਓ, ਬੀਜੇਪੀ ਦਾ ਕੱਢ ਲਓ, ਕਾਂਗਰਸ ਦਾ ਕੱਢ ਲਓ, ਅਕਾਲੀਆਂ ਦਾ ਕੱਢ ਲਓ ਤੇ ਸਾਢੇ ਦੋ ਸਾਲਾਂ ਦਾ ਕੰਮ ਕਾਰ ਦਾ ਰਿਕਾਰਡ ਕੱਢ ਲਓ, ਸਾਡਾ ਕਿਤੇ ਜ਼ਿਆਦਾ ਕੰਮ ਹੋਇਆ। ਸੋ ਜਿਹੜੀਆਂ ਗਰੰਟੀਆਂ ਦਿੱਤੀਆਂ ਉਹ ਪੂਰੀਆਂ ਕੀਤੀਆਂ, ਜਿਹੜੀ ਰਹਿ ਗਈ ਉਹ ਵੀ ਆਉਣ ਵਾਲੇ ਸਮੇਂ 'ਚ ਜ਼ਰੂਰ ਪੂਰੀ ਕਰਾਂਗੇ।
ਮੁਕਾਬਲੇ ਨੂੰ ਕਿਵੇਂ ਦੇਖਦੇ ਹੋ? ਜੇਕਰ ਭਾਜਪਾ ਦੀ ਗੱਲ ਕੀਤੀ ਜਾਵੇ, ਤਰਨਜੀਤ ਸੰਧੂ ਨੇ ਤੇ ਉਧਰ ਗੁਰਜੀਤ ਔਜਲਾ ਨੇ ਤੇ ਇਸ ਦੇ ਨਾਲ ਹੀ ਅਕਾਲੀ ਦਲ ਦੇ ਵੱਲੋਂ ਵੀ ਉਮੀਦਵਾਰ ਐਲਾਨੇ ਜਾ ਚੁੱਕੇ ਨੇ, ਮੁਕਾਬਲਾ ਕਿਵੇਂ ਦੇਖਦੇ ਹੋ ਤੁਸੀਂ?
ਵੇਖੋ ਜੀ, ਮੁਕਾਬਲੇ ਵਾਲੀ ਗੱਲ ਤੁਸੀਂ ਸਵਾਲ ਸੋਹਣਾ ਕੀਤਾ। ਮੁਕਾਬਲਾ ਤੇ ਤਾਂ ਹੋਵੇ ਜੇ ਕੋਈ ਸਾਡੇ ਲੈਵਲ ਦਾ ਹੋਵੇ। ਤਾਂ ਇਸ ਵੇਲੇ ਪੰਜਾਬ ਸਰਕਾਰ ਜਿਹੜੀ ਆ ਬੜੇ ਵਧੀਆ ਤਰੀਕੇ ਨਾਲ ਚੱਲ ਰਹੀ ਹੈ। ਪੰਜਾਬ ਦੀਆਂ ਤੇਰਾਂ ਦੀਆਂ ਤੇਰਾਂ ਸੀਟਾਂ ਜਿਹੜੀਆਂ ਉਹ ਇੱਕ ਪਾਸੇ ਜਿੱਤ ਆ। ਸੋ ਪੰਜਾਬ ਦੀਆਂ ਤੇਰਾਂ ਸੀਟਾਂ ਜਿਹੜੀਆਂ ਉਹ ਜਿੱਤੇ ਜਾ ਰਹੇ ਆ। ਸਾਡਾ ਮੁਕਾਬਲਾ ਕਿਸੇ ਨਾਲ ਕੋਈ ਨਹੀਂ। ਇਹ ਜਿਹੜੀਆਂ ਪਾਰਟੀਆਂ ਤੁਰੀਆਂ ਫਿਰਦੀਆਂ, ਇਹ ਤਿੰਨ ਜਾਂ ਚਾਰ ਨੰਬਰ ਵਾਲੀ ਜਿੱਤ ਦੇ ਲਾਗੇ ਚਾਗੇ ਹੋਣਗੀਆਂ। ਸਾਡੀ ਇੱਕ ਨੰਬਰ ਦੀ ਜਿੱਤ ਆ। ਸਾਡੇ ਸਾਰੇ ਦੇ ਸਾਰੇ ਕੈਂਡੀਡੇਟ ਵਧੀਆ ਤਰੀਕੇ ਨਾਲ ਜਿੱਤ ਰਹੇ ਆ, ਕਿਉਂਕਿ ਸਾਡੇ ਮੁਕਾਬਲੇ ਨਾ ਹੀ ਕਿਸੇ ਸਰਕਾਰ ਨੇ ਕੋਈ ਕੰਮ ਕੀਤਾ, ਨਾ ਹੀ ਕਿਸੇ ਕੈਂਡੀਡੇਟ ਨੇ ਕੰਮ ਕੀਤਾ। ਇਹ ਤੁਸੀਂ ਬੀਜੇਪੀ ਨੂੰ ਦੇਖੋ ਜੀ, ਬੀਜੇਪੀ ਨੂੰ ਪਿਛਲੇ ਪੰਦਰਾਂ ਸਾਲਾਂ ਚੋਂ ਇੱਕ ਵੀ ਬੰਦਾ ਜਿਹੜਾ ਅੰਮ੍ਰਿਤਸਰ ਦੇ ਵਿੱਚੋਂ ਕੈਂਡੀਡੇਟ ਦੇ ਤੌਰ ਤੇ ਨਹੀਂ ਮਿਲਿਆ। ਪਹਿਲਾਂ ਪੁਰੀ ਸਾਹਿਬ ਆ ਗਏ, ਫਿਰ ਜੇਤਲੀ ਸਾਹਿਬ ਆ ਗਏ, ਹੁਣ ਇਸ ਵਾਰੀ ਐਮਬੈਸਡਰ ਸਾਹਿਬ ਨੂੰ ਲੈਣ ਦਾ, ਸੰਧੂ ਸਾਹਿਬ ਨੂੰ ਲੈਣ ਦਾ। ਸੋ ਤੁਸੀਂ ਦੇਖੋ ਨਾ, ਪੰਜਾਬ ਦੇ ਲੋਕ, ਅੰਮ੍ਰਿਤਸਰ ਦੇ ਲੋਕ ਲੋਕਲ ਬਸ਼ਿੰਦੇ ਨੂੰ ਜ਼ਿਆਦਾ ਪਿਆਰ ਕਰਦੇ ਆ। ਸੋ ਬਾਹਰੋਂ ਆਏ ਉਮੀਦਵਾਰ ਵਾਸਤੇ ਪੰਜਾਬ ਦੇ, ਖਾਸ ਕਰਕੇ ਅੰਮ੍ਰਿਤਸਰ ਦੇ ਲੋਕਾਂ ਵਾਸਤੇ ਕੋਈ ਜਗ੍ਹਾ ਨਹੀਂ ਹੈਗੀ। ਸੋ ਪੰਜਾਬ ਜਿਹੜਾ ਉਹ ਹਮੇਸ਼ਾ ਹੀ ਪੰਜਾਬ ਦੇ ਬਸ਼ਿੰਦਿਆਂ ਨੂੰ ਪਹਿਲ ਦਿੰਦਾ। ਪੰਜਾਬੀ ਜਿਹਨੂੰ ਕਰਦੇ ਆ ਦਿਲੋਂ ਕਰਦੇ ਆ। ਸੋ ਪੰਜਾਬ ਦੇ ਲੋਕਾਂ ਨੇ ਸਾਨੂੰ ਦਿਲੋਂ ਮਾਨ ਸਨਮਾਨ ਦਿੱਤਾ ਤੇ ਆਪਾਂ ਪੰਜਾਬ ਦੇ ਲੋਕਾਂ ਨੂੰ ਦਿਲੋਂ ਪਿਆਰ ਕਰ ਰਹੇ ਆ। ਜਿਹਦੇ ਵੇਖੋ ਤੁਸੀਂ ਦੇਖੋ, ਪੰਜਾਬ ਦੀ ਜਨਤਾ ਅੱਜ ਸੁਖੀ ਵਸ ਰਹੀ ਆ। ਅਮਨ ਕਾਨੂੰਨ ਦੀ ਸਥਿਤੀ ਜਿਹੜੀ ਆ ਉਹ ਹਰ ਸ਼ਹਿਰ ਦੇ ਵਿੱਚ ਵਧੀਆ ਬਣੀ ਹੋਈ ਹੈ। ਸੋ ਅਸੀਂ ਕਿਸੇ ਦੇ ਨਾਲ ਆਪਣਾ ਕੋਈ ਮੁਕਾਬਲਾ ਨਹੀਂ ਸਮਝਦੇ।
ਕਿਤੇ ਨਾ ਕਿਤੇ ਤੁਸੀਂ ਕਹਿੰਦੇ ਹੋ ਕਿ ਅਮਨ ਕਾਨੂੰਨ ਦੀ ਸਥਿਤੀ ਬਣੀ ਹੈ, ਪਰ ਵਿਰੋਧੀਆਂ ਵੱਲੋਂ ਕਿਹਾ ਗਿਆ ਹੈ ਕਿ ਜਦੋਂ ਦੀ ਮੌਜੂਦਾ ਸਰਕਾਰ ਬਣੀ ਹੈ ਤੇ ਡਾਵਾਡੋਲ ਹੋ ਗਈ ਹੈ ਸਥਿਤੀ, ਕਾਨੂੰਨ ਦੀ ਵਿਵਸਥਾ ਜਿਹੜੀ ਹੈ ਉਹ ਵਿਗੜ ਗਈ ਹੈ।
ਤੁਸੀਂ ਦੇਖੋ ਜੀ, ਪੰਜਾਬ ਦੇ ਵਿੱਚ ਤੁਸੀਂ ਰਿਕਾਰਡ ਕੱਢ ਲਓ, ਔਨ ਰਿਕਾਰਡ, ਜਿੰਨੇ ਨਸ਼ੇ ਦੇ ਸਮਗਲਰ ਸੀ ਕਿੰਨੇ ਫੜ ਕੇ ਅਸੀਂ ਜੇਲ੍ਹਾਂ 'ਚ ਤਾੜੇ, ਕਿੰਨਿਆਂ ਤੇ ਨਸ਼ੇ ਦੇ ਐਨਡੀਪੀਐਸ ਦੇ ਕੇਸ ਦਾ ਦਰਜ ਹੋਏ, ਕਿੰਨਿਆਂ ਦੀਆਂ ਜਾਇਦਾਦਾਂ ਕੁਰਕ ਕੀਤੀਆਂ, ਕਿੰਨਿਆਂ ਦੇ ਜਿਹੜੇ ਆ ਜਿਹੜੇ ਸ਼ਰਾਰਤੀ ਅਨਸਰ ਸੀ ਉਹਨਾਂ ਨੂੰ ਫੜ ਕੇ ਪਰਚੇ ਦਿੱਤੇ ਗਏ, ਉਹਨਾਂ ਨੂੰ ਜੇਲ੍ਹ ਦੇ ਅੰਦਰ ਡੱਕਿਆ ਗਿਆ। ਜੇ ਪੁਰਾਣੀਆਂ ਜਿਹੜੀਆਂ ਸਰਕਾਰਾਂ ਉਹਨਾਂ ਵੱਲ ਵੇਖਿਆ ਜਾਵੇ ਤਾਂ ਉਹਨਾਂ ਦਾ ਰਿਕਾਰਡ ਕੱਢ ਲਓ ਪਿਛਲੇ ਪੰਜ ਸੌ ਦਸ ਸਾਲ ਦਾ ਤੇ ਸਾਡਾ ਰਿਕਾਰਡ ਕੱਢ ਲਓ। ਸਾਡਾ ਜਿਹੜਾ ਅਮਨ ਕਾਨੂੰਨ ਦੀ ਸਥਿਤੀ ਬਿਲਕੁਲ ਪੰਜਾਬ ਦੇ ਵਿੱਚ ਵਧੀਆ ਹੈ। ਸੋ ਇਹ ਤੁਸੀਂ ਇਹ ਵੀ ਗੱਲ ਦੱਸਾਂ ਕਿ ਜਿਹੜੀਆਂ ਪੁਰਾਣੀਆਂ ਸਰਕਾਰਾਂ ਉਹਨਾਂ ਨੂੰ ਲੋਕਾਂ ਨੇ ਘਰੇ ਬਾਤਾ, ਘਰੇ ਬਹਾ ਕੇ ਹੁਣ ਹੋਰ ਬੰਦੇ ਨੂੰ ਕੰਮ ਤਾਂ ਕੋਈ ਹੈਗਾ ਨਹੀਂ, ਨਾ ਹੀ ਜਨਤਾ ਮੂੰਹ ਲਾ ਰਹੀ ਹੈ। ਜਨਤਾ ਬਾਹਰ ਨਿਕਲਦੇ ਤੇ ਜਨਤਾ ਅੱਗੋਂ ਵਿਰੋਧ ਕਰਦੀ ਹੈ, ਸਵਾਲ ਪੁੱਛਦੀ ਹੈ। ਸੋ ਇਹਨਾਂ ਲੋਕਾਂ ਨੂੰ ਸਿਰਫ ਘਰ ਦੇ ਵਿੱਚ ਰਹਿ ਕੇ ਇਹੀ ਸਰਕਾਰ ਨੂੰ ਭੰਡਣਾ ਆਉਂਦਾ, ਹੋਰ ਕੁਝ ਨਹੀਂ, ਕਿਉਂਕਿ ਕੰਮ ਵਧੀਆ, ਬਹੁਤ ਵਧੀਆ ਪੰਜਾਬ ਸਰਕਾਰ ਕੰਮ ਕਰ ਰਹੀ ਹੈ। ਬੀਜੇਪੀ ਨੂੰ ਕੋਈ ਮੂੰਹ ਨਹੀਂ ਲਾ ਰਿਹਾ, ਅਕਾਲੀਆਂ ਨੂੰ ਕੋਈ ਮੂੰਹ ਨਹੀਂ ਲਾ ਰਿਹਾ, ਕਾਂਗਰਸ ਨੂੰ ਕੋਈ ਘਰੇ ਨਹੀਂ ਵੜਨ ਦੇਣ ਡਿਆ। ਸੋ ਆਮ ਆਦਮੀ ਪਾਰਟੀ ਦਾ ਪ੍ਰਚਾਰ ਬਹੁਤ ਵਧੀਆ ਤਰੀਕੇ ਨਾਲ ਜੋਰਾਂ ਸ਼ੋਰਾਂ ਨਾਲ ਚੱਲ ਰਿਹਾ। ਦੋ ਸਾਲ ਦੇ ਕਾਰਜਕਾਲ ਤੋਂ ਲੋਕੀ ਸੰਤੁਸ਼ਟ ਨੇ। ਸੋ ਅਸੀਂ ਕਿਸੇ ਨਾਲ ਕੋਈ ਮੁਕਾਬਲਾ ਨਹੀਂ, ਸਾਡੀ ਜਿਹੜੀ ਆ ਇੱਕ ਪਾਸਾ ਜਿੱਤ ਆ ਉਹ ਨਿਸ਼ਚਿੰਤ ਆ। ਸੋ ਵਿਹਲੇ ਲੋਕਾਂ ਨੂੰ ਇੱਕੋ ਗੱਲ ਹੈ ਕਿ ਸਰਕਾਰ ਨੂੰ ਭੰਡੋ ਜਿੰਨਾ ਭੰਡਿਆ ਜਾਂਦਾ, ਪਰ ਪੰਜਾਬ ਦੀ ਜਨਤਾ ਸਿਆਣੀ ਹੋ ਚੁੱਕੀ ਹੈ, ਸੱਚ ਨੂੰ ਸਮਝਦੇ ਆ।
ਇਹਦੇ ਨਾਲ ਹੀ ਮੇਰਾ ਇਹ ਵੀ ਸਵਾਲ ਹੈ ਕਿ ਜਦੋਂ ਦਾ ਲੋਕ ਸਭਾ ਚੋਣਾਂ ਦਾ ਬਿਗੁਲ ਵੱਜ ਚੁੱਕਾ ਹੈ, ਉਦੋਂ ਤੋਂ ਦਲ ਬਦਲੀਆਂ ਬੜੀਆਂ ਸ਼ੁਰੂ ਹੋ ਗਈਆਂ। ਕਦੇ ਕੋਈ ਇੱਕ ਪਾਰਟੀ ਛੱਡ ਕੇ ਦੂਸਰੀ ਪਾਰਟੀ ਦੇ ਵਿੱਚ, ਜੇਕਰ ਆਮ ਆਦਮੀ ਪਾਰਟੀ ਦੇ ਆ ਤਾਂ ਉਹ ਭਾਜਪਾ 'ਚ ਜਾ ਰਹੇ ਨੇ, ਜਿਵੇਂ ਕਿ ਸੁਸ਼ੀਲ ਰਿੰਕੂ ਦੀ ਮੈਂ ਗੱਲ ਕਰ ਰਹੀ ਹਾਂ, ਤੇ ਜੇ ਭਾਜਪਾ ਦੇ ਨੇ ਉਹ ਜਿਹੜੇ ਹੈ ਕਿਸੇ ਹੋਰ ਪਾਰਟੀ 'ਚ ਜਾ ਰਹੇ ਨੇ, ਜਾਂ ਇਸੇ ਤਰ੍ਹਾਂ ਦਲ ਬਦਲੀ ਦਾ ਦੌਰ ਜਿਹੜਾ ਚੱਲ ਰਿਹਾ। ਤੁਹਾਨੂੰ ਲੱਗਦਾ ਹੈ ਕਿ ਦਲ ਬਦਲੀ ਦੇ ਦੌਰ ਦੇ ਵਿੱਚ ਲੋਕਾਂ ਦਾ ਵਿਸ਼ਵਾਸ ਪਾਰਟੀਆਂ ਤੇ ਉਹਨਾਂ ਰਹਿ ਗਿਆ ਜਾਂ ਨਹੀਂ?
ਵੇਖੋ ਜੀ, ਤੁਸੀਂ ਦੇਖਿਆ ਪੰਜਾਬ ਦੇ ਵਿੱਚ ਦਲ ਬਦਲੀ ਕੋਈ ਨਵੀਂ ਗੱਲ ਨਹੀਂ। ਇਹ ਜਦੋਂ ਵੀ ਲੋਕ ਸਭਾ ਚੋਣਾਂ ਜਾਂ ਜਦੋਂ ਵੀ ਵਿਧਾਨ ਸਭਾ ਚੋਣਾਂ ਹੁੰਦੀਆਂ, ਹਰ ਵਾਰੀ ਹੁੰਦੀਆਂ। ਸੋ ਐਤਕਾਂ ਵੀ ਵੱਡੀ ਪੱਧਰ ਤੇ ਹੋਈਆਂ। ਸੋ ਇਹ ਨਵੀਂ ਗੱਲ ਨਹੀਂ, ਜਿਹਨੂੰ ਜਿਹਦੀ ਵਿਚਾਰਧਾਰਾ ਚੰਗੀ ਲੱਗਦੀ ਉਧਰ ਜਾ ਸਕਦਾ, ਐਡੀ ਕੋਈ ਗੱਲ ਨਹੀਂ। ਜੇ ਕਾਂਗਰਸ ਨੂੰ ਛੱਡ ਕੇ ਕੋਈ ਬੰਦਾ ਬੀਜੇਪੀ 'ਚ ਜਾਂਦਾ ਤਾਂ ਉਹਨੂੰ ਉਹਦੀ ਵਿਚਾਰਧਾਰਾ ਚੰਗੀ ਲੱਗਦੀ ਹੋਊਗੀ ਤਾਂ ਗਿਆ। ਜੋ ਸਾਡੀ ਪਾਰਟੀ ਵਿੱਚ ਆਇਆ, ਸਾਡੀ ਵਿਚਾਰਧਾਰਾ ਉਹਨੂੰ ਚੰਗੀ ਲੱਗਦੀ ਹੋਊਗੀ ਤਾਂ ਗਿਆ, ਤਾਂ ਆਇਆ ਸਾਡੇ ਕੋਲੇ। ਸੋ ਇਹ ਆਪੋ ਆਪਣੀ ਵਿਚਾਰਧਾਰਾ ਹੈ, ਜਿਹੜੀ ਵਿਚਾਰਧਾਰਾ ਜਿਹਨੂੰ ਚੰਗੀ ਲੱਗਦੀ ਉਹ ਜਾ ਰਿਹਾ। ਸੋ ਜਿਹੜੇ ਮੌਜੂਦਾ ਸਰਕਾਰ ਨੂੰ ਛੱਡ ਕੇ ਗਏ ਆ, ਉਹ ਉਹਨਾਂ ਜਿਹੜੇ ਆ ਉਹ ਉਹਨਾਂ ਤੁਸੀਂ ਉਹਨਾਂ ਵਾਸਤੇ ਇੱਕ ਗਦਾਰ ਸ਼ਬਦ ਹੀ ਵਰਤਿਆ ਕਿ ਵੇਖੋ ਪੰਜਾਬ ਦੇ ਵਿੱਚ ਏਡੀ ਸੋਹਣੀ ਸਰਕਾਰ ਜਿਹੜੀ ਉਹ ਕੰਮ ਕਰ ਰਹੀ ਹੈ ਤੇ ਆਪਾਂ ਚੱਲਦੀ ਸਰਕਾਰ ਨੂੰ ਕਿਨਾਰਾ ਕਰਕੇ ਆਪਾਂ ਦੂਜੀ ਪਾਰਟੀ ਵੱਲ ਜਾ ਰਹੇ ਹਾਂ। ਇਹ ਇੱਕ ਗਦਾਰੀ ਦਾ ਕੰਮ ਹੈ, ਕਿਉਂਕਿ ਆਪਾਂ ਬਹੁਤ ਸੋਹਣਾ ਜਿਹੜਾ ਵਰਕਆਊਟ ਕੀਤਾ ਪਿਛਲੇ ਦੋ ਸਾਲ ਦੇ ਵਿੱਚ, ਆਪਾਂ ਉਹਨੂੰ ਦੁਨੀਆ ਦੇ ਸਾਹਮਣੇ ਪੇਸ਼ ਕਰੀਏ, ਨਾ ਕਿ ਆਪਣੀ ਪਾਰਟੀ ਬਦਲੀਏ।
ਇਹਦੇ ਨਾਲ ਇਹ ਵੀ ਹੈ ਕਿ ਜਦੋਂ ਤੁਸੀਂ ਹੁਣ ਲੋਕਾਂ ਦੇ ਵਿੱਚ ਜਾਂਦੇ ਹੋ, ਜਿਵੇਂ ਕਿ ਉਮੀਦਵਾਰ ਐਲਾਨੇ ਜਾ ਚੁੱਕੇ ਨੇ ਕੁਲਦੀਪ ਧਾਲੀਵਾਲ, ਤਾਂ ਅੰਮ੍ਰਿਤਸਰ ਦੇ ਲੋਕਾਂ ਦਾ ਕੀ ਰਿਸਪੌਂਸ ਮਿਲਦਾ ਤੁਹਾਨੂੰ?
ਅੰਮ੍ਰਿਤਸਰ ਦੇ ਲੋਕਾਂ ਦਾ ਬਹੁਤ ਰਿਸਪੌਂਸ ਹੈ ਜੀ। ਅੰਮ੍ਰਿਤਸਰ ਦੇ ਵਿੱਚ ਆਮ ਆਦਮੀ ਪਾਰਟੀ ਦੇ ਬੜੇ ਵੱਡੇ ਮਾਰਜਿਨ ਦੇ ਨਾਲ ਜਿਹੜੀ ਆ ਉਹ ਸੀਟ ਜਿੱਤ ਰਹੀ ਹੈ। ਸੋ ਪੰਜਾਬ ਦੀਆਂ ਸਾਰੀਆਂ ਦੀ ਸਾਰੀਆਂ ਸੀਟਾਂ ਵੀ ਅਸੀਂ ਜਿੱਤ ਰਹੇ ਹਾਂ। ਸੋ ਅੰਮ੍ਰਿਤਸਰ ਦੀ ਜਿਹੜੀ ਜਿੱਤ ਆ ਉਹ ਸਾਡੀ ਯਕੀਨੀ ਹੈ, ਬੜੇ ਵੱਡੇ ਮਾਰਜਨ ਦੇ ਨਾਲ ਜਿੱਤਾਂਗੇ। ਸੋ ਮੈਂ ਸਾਰੇ ਭੈਣਾਂ ਭਰਾਵਾਂ ਵੋਟਰਾਂ ਅੱਗੇ ਅਪੀਲ ਕਰਦਾ ਕਿ ਆਪਣੀ ਇੱਕ ਇੱਕ ਕੀਮਤੀ ਵੋਟ ਜਿੱਦਾਂ ਸਾਨੂੰ ਦੋ ਹਜ਼ਾਰ ਬਾਈ ਦੇ ਵਿੱਚ ਦਿੱਤੀ ਹੈ, ਇਦਾਂ ਹੀ ਤੁਸੀਂ ਸਾਡੇ ਨਾਲ ਜੁੜੇ ਰਹੋ, ਕਿਉਂਕਿ ਪੰਜਾਬ ਸਰਕਾਰ ਦੀਆਂ ਪ੍ਰਾਪਤੀਆਂ ਨੂੰ ਵੇਖੋ, ਪੰਜਾਬ ਸਰਕਾਰ ਦੇ ਕੰਮਾਂ ਨੂੰ ਵੇਖੋ, ਪੰਜਾਬ ਸਰਕਾਰ ਦੀ ਸੁਹਿਰਦਤਾ ਨੂੰ ਦੇਖੋ, ਪੰਜਾਬ ਦੇ ਹਿੱਤਾਂ ਨੂੰ ਦੇਖੋ। ਜੋ ਜਿਹੜੀ ਪਾਰਟੀ ਪੰਜਾਬ ਦੇ ਹਿੱਤਾਂ ਦੇ ਕੰਮ ਕਰਦੀ ਹੈ, ਆਮ ਆਦਮੀ ਪਾਰਟੀ ਪੰਜਾਬ ਦੇ ਹਿੱਤਾਂ ਵਾਸਤੇ ਕੰਮ ਕਰਦੀ ਹੈ, ਉਹਨੂੰ ਵੋਟ ਦਿਓ ਤਾਂ ਜੋ ਜਿਹੜਾ ਪੰਜਾਬ ਦੀ ਆਵਾਜ਼ ਦੇ ਜਿਹੜੀ ਆ ਪੰਜਾਬ ਦੇ ਵਿੱਚ ਵਿਧਾਨ ਸਭਾ 'ਚ ਗੂੰਜਦੀ ਹੈ, ਪੰਜਾਬ ਦੇ ਜਿਹੜੇ ਲੋਕ ਸਭਾ ਦੇ ਕੈਂਡੀਡੇਟ ਆ, ਪੰਜਾਬ ਦੇ ਜਿਹੜੇ ਲੋਕ ਸਭਾ ਦੇ ਐਮਪੀ ਆ, ਉਹਨਾਂ ਦੀ ਜਿਹੜੀ ਆਵਾਜ਼ ਆ, ਪੰਜਾਬ ਦੇ ਹੱਕਾਂ ਦੀ ਆਵਾਜ਼ ਜਿਹੜੀ ਦਿੱਲੀ ਦੇ ਵਿੱਚ ਵੀ ਗੂੰਜੇ। ਇਸ ਕਰਕੇ ਮੈਂ ਅਪੀਲ ਕਰਦਾ ਕਿ ਆਪਣੀ ਇੱਕ ਇੱਕ ਕੀਮਤੀ ਵੋਟ ਆਮ ਆਦਮੀ ਪਾਰਟੀ ਦੇ ਖਾਤੇ 'ਚ ਪਾਇਓ ਤਾਂ ਜੋ ਪੰਜਾਬ ਦੇ ਹਿੱਤਾਂ ਦੀ, ਪੰਜਾਬ ਦੇ ਹੱਕਾਂ ਦੀ, ਪੰਜਾਬ ਦੀ ਕਿਸਾਨੀ ਦੀ, ਪੰਜਾਬ ਦੀ ਜਵਾਨੀ ਨੂੰ ਬਚਾਇਆ ਜਾ ਸਕੇ।
ਇਹਦੇ ਨਾਲ ਇੱਕ ਆਖਰੀ ਸਵਾਲ ਹੈ ਕਿ ਜਦੋਂ ਤੁਸੀਂ ਆਮ ਲੋਕਾਂ ਦੇ ਵਿੱਚ ਜਾਂਦੇ ਹੋ, ਚਲੋ ਤੁਹਾਨੂੰ ਭਰਵਾਂ ਹੁੰਗਾਰਾ ਮਿਲਦਾ, ਪਰ ਜੇਕਰ ਉਮੀਦਵਾਰ ਬਣਦੇ ਨੇ ਕੁਲਦੀਪ ਸਿੰਘ ਧਾਲੀਵਾਲ, ਤਾਂ ਕੀ ਅੰਮ੍ਰਿਤਸਰ ਦੇ ਲੋਕਾਂ ਦੇ ਲਈ ਕੰਮਕਾਜ ਕੀਤੇ ਜਾਣਗੇ ਤੇ ਕੀ ਅੰਮ੍ਰਿਤਸਰ ਦੀ ਨੁਹਾਰ ਬਦਲਣ ਦੇ ਲਈ ਕੀ ਨਵਾਂ ਉਪਰਾਲਾ ਹੋਵੇਗਾ?
ਵੇਖੋ ਜੀ, ਅੰਮ੍ਰਿਤਸਰ ਨੂੰ ਤੁਸੀਂ ਦੇਖਿਆ ਕਿ ਪਿਛਲੇ ਤੀਹ ਪੈਂਤੀ ਸਾਲ ਪੁਰਾਣੇ ਚੱਲ ਜਾਓ, ਅੰਮ੍ਰਿਤਸਰ ਇੰਡਸਟਰੀ ਹੱਬ ਸੀ। ਛੇਹਰਟਾ ਏਰੀਆ ਜਿੱਥੇ ਆਪਾਂ ਇਸ ਵੇਲੇ ਖੜੇ ਆ, ਇਹ ਇੰਡਸਟਰੀ ਹੱਬ ਸੀ। ਕਿੰਨੀਆਂ ਜਿਹੜੀਆਂ ਵੱਡੀਆਂ ਵੱਡੀਆਂ ਫੈਕਟਰੀਆਂ ਸੀ ਇਸ ਏਰੀਆ ਵਿੱਚ। ਪੁਰਾਣੀਆਂ ਸਰਕਾਰਾਂ ਨੇ ਹਿੱਸੇਦਾਰੀ ਕਰਕੇ, ਹੋਰ ਕਾਰਨਾਂ ਕਰਕੇ, ਟੈਕਸ ਕਰਕੇ, ਟੈਕਸ ਦਾ ਕੋਈ ਉਹਨਾਂ ਦਾ ਰੇਟ ਪਵਾ ਕੇ ਸਾਰੀਆਂ ਦੀਆਂ ਸਾਰੀਆਂ ਫੈਕਟਰੀ ਜਿਹੜੀਆਂ ਉਹ ਬੰਦ ਕਰ ਦਿੱਤੀਆਂ। ਸੋ ਅੱਜ ਪੰਜਾਬ ਦਾ ਨੌਜਵਾਨ ਜਿਹੜਾ ਬੇਰੁਜ਼ਗਾਰ ਫਿਰ ਰਿਹਾ। ਅਸੀਂ ਚੁਤਾਲੀ ਹਜ਼ਾਰ ਨੌਕਰੀਆਂ ਪਿਛਲੇ ਦੋ ਸਾਲਾਂ 'ਚ ਦਿੱਤੀਆਂ। ਸੋ ਅਸੀਂ ਇੰਡਸਟਰੀ ਨੂੰ ਦੁਬਾਰਾ ਜਿਹੜਾ ਡਿਵੈਲਪ ਕਰਾਂਗੇ, ਖੁਸ਼ਕ ਬੰਦਰਗਾਹ ਬਣਾਵਾਂਗੇ, ਇੰਡਸਟਰੀ ਨੂੰ ਡਿਵੈਲਪ ਕਰਾਂਗੇ, ਪੰਜਾਬ ਦੇ ਜਿਹੜਾ ਪੰਜਾਬ ਦੇ ਵਿੱਚ ਰੋਜ਼ਗਾਰ ਨੂੰ ਵਧੀਆ ਗਰੰਟੀਆਂ ਲੈ ਕੇ ਆਵਾਂਗੇ। ਪੰਜਾਬ ਦੇ ਖਾਸ ਕਰਕੇ ਕਿਸਾਨਾਂ ਵਾਸਤੇ ਜਿਹੜੇ ਇਹ ਕਾਲੇ ਤਿੰਨ ਕਾਨੂੰਨ ਬਣੇ ਆ, ਇਹਨਾਂ ਨੂੰ ਰਿਜੈਕਟ ਕਰਵਾਵਾਂਗੇ ਤੇ ਪੰਜਾਬ ਦੇ ਹੱਕਾਂ ਦੀ, ਪੰਜਾਬ ਦੇ ਹਿੱਤਾਂ ਦੀ ਗੱਲ ਕਰਾਂਗੇ। ਪੰਜਾਬ ਨੂੰ ਇੱਕ ਦੁਨੀਆ ਦੇ ਵਧੀਆ ਨਕਸ਼ੇ ਦੇ ਤੌਰ ਤੌਰ ਤੇ ਲੈ ਕੇ ਆਵਾਂਗੇ। ਸੋ ਪੰਜਾਬ ਦੇ ਵਾਸਤੇ ਸਾਡੀ ਜਿਹੜੀ ਸਥਿਤੀ ਹੈ ਬਿਲਕੁਲ ਸਪਸ਼ਟ ਹੈ, ਇੰਡਸਟਰੀਅਲ ਹੱਬ ਬਣਾਵਾਂਗੇ ਅਸੀਂ ਅੰਮ੍ਰਿਤਸਰ ਜ਼ਿਲ੍ਹੇ ਨੂੰ।
ਜੀ, ਇੱਕ ਸਵਾਲ ਹੋਰ, ਕਿਉਂਕਿ ਤੁਸੀਂ ਬੜਾ ਵਧੀਆ ਇੱਕ ਗੱਲ ਕਹੀ ਕਿ ਤਿੰਨ ਕਾਲੇ ਕਾਨੂੰਨ ਜਿਹੜੇ ਆ ਉਹ ਖਤਮ ਕਰਨ ਦੀ ਗੱਲ ਕੀਤੀ ਜਾਵੇਗੀ, ਕਿਉਂਕਿ ਕਿਸਾਨ ਅੰਨਦਾਤਾ ਜਿਹੜਾ ਸੜਕਾਂ ਤੋਂ ਇਹਨਾਂ ਗੱਲਾਂ ਤੋਂ ਹੀ ਆਇਆ ਹੋਇਆ ਹੈ। ਤੇ ਸਭ ਤੋਂ ਪਹਿਲਾਂ ਜੇਕਰ ਇਸ ਵਾਰ ਜਿਹੜੇ ਜਿੱਤ ਪ੍ਰਾਪਤ ਹੁੰਦੀ ਹੈ ਜਾਂ ਕੇਂਦਰ ਦੇ ਵਿੱਚ ਆਪਣੀ ਸਰਕਾਰ ਬਣਦੀ ਹੈ, ਤਾਂ ਸਭ ਤੋਂ ਪਹਿਲਾਂ ਕਿਸਾਨਾਂ ਦੀ ਗੱਲ ਰੱਖੀ ਜਾਵੇਗੀ।
ਬਿਲਕੁਲ ਜੀ, ਕਿਸਾਨ ਵੇਖੋ ਜੀ, ਅਸੀਂ ਵੀ ਸਾਰੇ ਕਿਸਾਨੀ ਧੰਦੇ ਨਾਲ ਜੁੜੇ ਹੋਏ ਹਾਂ। ਜਿੰਨੇ ਵੀ ਜਿੰਨੇ ਸਾਡੇ ਕੈਂਡੀਡੇਟ ਆ, ਅਸੀਂ ਗਰੀਬ ਪਰਿਵਾਰਾਂ ਦੇ ਵਿੱਚੋਂ ਉੱਠ ਕੇ ਕਿਸਾਨੀ ਧੰਦੇ ਨਾਲ ਜੁੜੇ ਹੋਏ ਹਾਂ, ਅੱਜ ਐਮਐਲਏ ਬਣੇ ਆ। ਸੋ ਅਸੀਂ ਜੇ ਆਪਣੇ ਸਮਾਜ ਦੀ, ਆਪਣੇ ਕਿਸਾਨੀ ਦੀ, ਆਪਣੀ ਜਵਾਨੀ ਦੀ ਜਿਹੜੀ ਗੱਲ ਆ ਉਹ ਸਰਕਾਰਾਂ ਅੱਗੇ ਨਹੀਂ ਰੱਖ ਸਕਦੇ ਜਾਂ ਸੰਸਦ ਦੇ ਵਿੱਚ ਨਹੀਂ ਗਾਉ ਸਕਦੇ, ਪਰ ਸਾਡਾ ਕੋਈ ਫਾਇਦਾ ਨਹੀਂ। ਸੋ ਅਸੀਂ ਪੰਜਾਬ ਦੇ ਵਿੱਚ ਜਿਹੜੇ ਤਿੰਨ ਕਾਲੇ ਕਾਨੂੰਨ ਬੀਜੇਪੀ ਸਰਕਾਰ ਲੈ ਕੇ ਉਹਦੇ ਖਿਲਾਫ ਆ। ਕਿਸਾਨ ਭਾਈਚਾਰਾ ਅੱਜ ਵੀ ਸਾਡੇ ਨਾਲ ਆ, ਕਿਉਂਕਿ ਅਸੀਂ ਵੀ ਕਿਸਾਨਾਂ ਦੇ ਪੁੱਤ ਆ। ਸੋ ਇਸ ਕਰਕੇ ਆ ਸਾਡੀ ਜਿਹੜੀ ਇੰਡੀਆ ਗੱਠਜੋੜ ਸਰਕਾਰ ਬਣਨ ਜਾ ਰਹੀ ਆ, ਉਹਦੇ 'ਚ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਤਿੰਨ ਕਾਲੇ ਕਾਨੂੰਨ ਜਿਹੜੇ ਉਹ ਖਤਮ ਕਰ ਦਿਆਂਗੇ। ਪੰਜਾਬ ਦੀ ਜਵਾਨੀ ਨੂੰ, ਪੰਜਾਬ ਦੀ ਕਿਸਾਨੀ ਨੂੰ ਬਚਾਉਣ ਵਾਸਤੇ ਹਰ ਹੀਲਾ ਵਰਤਾਂਗੇ, ਜਿਹਦੇ ਨਾਲ ਸਾਡੇ ਪੰਜਾਬ ਦੇ ਵਿੱਚ ਰੋਜ਼ਗਾਰ ਆਵੇ, ਸਾਡੇ ਪੰਜਾਬ ਦੇ ਵਿੱਚ ਨਵੀਂ ਕ੍ਰਾਂਤੀ ਆਵੇ, ਸਾਡੇ ਪੰਜਾਬ ਦੇ ਜਿਹੜੇ ਬ੍ਰੇਨ ਡਰੇਨ ਹੋ ਚੁੱਕਾ ਹੈ ਉਹਨੂੰ ਰੋਕਿਆ ਜਾ ਸਕੇ। ਪੰਜਾਬ ਦੀਆਂ ਸਰਹੱਦਾਂ ਤੇ ਜਿਹੜੇ ਅਗਨੀਵੀਰ, ਜਿਨ੍ਹਾਂ ਨੂੰ ਅੱਜ ਤੱਕ ਇਹ ਬੀਜੇਪੀ ਸਰਕਾਰ ਨੇ ਇਹ ਸਲਾਮੀ ਵੀ ਨਹੀਂ ਦਿੱਤੀ, ਸ਼ਹੀਦ ਹੋਣ ਤੇ ਸਲਾਮੀ ਵੀ ਨਹੀਂ ਦਿੱਤੀ ਸੀ, ਉਹਨਾਂ ਦੇ ਸਨਮਾਨ ਵਾਸਤੇ ਅਸੀਂ ਇਹ ਸਾਰੇ ਕਾਨੂੰਨ ਲੈ ਕੇ ਆਵਾਂਗੇ। ਸੋ ਅਗਨੀਵੀਰ ਯੋਜਨਾ ਬਾਰੇ ਵੀ ਇਹ ਨਵੀਂ ਰਣਨੀਤੀ ਲਿਖੀ ਜਾਵੇਗੀ, ਅਗਨੀਵੀਰ ਯੋਜਨਾ ਨੂੰ ਵੀ ਖਤਮ ਕੀਤਾ ਜਾਊਗਾ। ਸੋ ਪੰਜਾਬ ਦੇ ਵਿੱਚ ਜਿੱਦਾਂ ਪਹਿਲਾਂ ਭਰਤੀ ਹੁੰਦੀ ਸੀ ਰੈਗੂਲਰ, ਉਹ ਕਰਵਾਵਾਂਗੇ। ਸੋ ਪੰਜਾਬ ਦੇ ਵਿੱਚ ਪੰਜਾਬ ਨੂੰ ਨਵਾਂ ਵਿਜ਼ਨ ਦੇਵਾਂਗੇ, ਪੰਜਾਬ ਨੂੰ ਇੱਕ ਨਵੀਂ ਸੇਧ ਦੇਵਾਂਗੇ। ਸੋ ਮੈਂ ਫਿਰ ਤੋਂ ਸਾਰੇ ਵੀਰਾਂ ਅੱਗੇ, ਪੰਜਾਬ ਵਾਸੀਆਂ ਅੱਗੇ ਅਪੀਲ ਕਰਦਾ, ਦੋਵੇਂ ਹੱਥ ਜੋੜ ਕੇ ਅਪੀਲ ਕਰਦਾ ਕਿ ਬੀਜੇਪੀ ਨੂੰ ਕਿਨਾਰੇ ਲਾਓ। ਜੇ ਆਪਾਂ ਸੰਵਿਧਾਨ ਨੂੰ ਬਚਾਉਣਾ, ਜੇ ਆਪਾਂ ਲੋਕਤੰਤਰ ਨੂੰ ਬਚਾਉਣਾ, ਤੇ ਬੀਜੇਪੀ ਨੂੰ ਇਸ ਵੇਲੇ ਘਰ ਦਾ ਰਸਤਾ ਵਿਖਾ ਦਿਓ। ਸੋ ਮੈਂ ਸਾਰੇ ਅੱਗੇ ਹੀ ਅਪੀਲ ਕਰਦਾ।
ਤਾਂ ਡਾਕਟਰ ਜਸਬੀਰ ਸੰਧੂ ਨਾਲ ਗੱਲਬਾਤ ਹੋਈ ਹੈ, ਜਿਨ੍ਹਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ ਨੇ ਕਿ ਆਮ ਆਦਮੀ ਪਾਰਟੀ ਨੂੰ ਲੈ ਕੇ ਜੇਕਰ ਉਮੀਦਵਾਰ ਲੋਕਾਂ ਦੇ ਵਿੱਚ ਜਾਂਦੇ ਨੇ ਤਾਂ ਆਪਣੀਆਂ ਗਰੰਟੀਆਂ ਲੈ ਕੇ ਜਾਂਦੇ ਨੇ, ਜਿਹੜੇ ਉਹਨਾਂ ਨੇ ਕੰਮ ਕੀਤੇ ਨੇ ਉਹਨਾਂ ਨੂੰ ਅੱਗੇ ਲੈ ਕੇ ਜਾਣਗੇ। ਤਾਂ ਇਹਦੇ ਨਾਲ ਜੇਕਰ ਉਮੀਦਵਾਰ ਬਣ ਜਾਂਦੇ ਨੇ ਤਾਂ ਅੰਮ੍ਰਿਤਸਰ ਦੀ ਨੁਹਾਰ ਨੂੰ ਬਦਲਿਆ ਜਾਏਗਾ, ਹੋਰ ਖੂਬਸੂਰਤ ਬਣਾਇਆ ਜਾਵੇਗਾ। ਇਸ ਬਾਰੇ ਤੁਹਾਡਾ ਸਭ ਦਾ ਕੀ ਕਹਿਣਾ ਹੈ, ਨਾਲ ਨਾਲ ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਲਿਖੋ। ਜੇਕਰ ਪ੍ਰੋਗਰਾਮ ਚੰਗਾ ਲੱਗਾ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰ ਦਿਓ। ਧੰਨਵਾਦ।